ਪੰਥ ਤੁਹਾਡੇ ਤੋਂ ਉਮੀਦ ਕਰਦਾ ਆ, ਉਸ ਤਰ੍ਹਾਂ ਦੀ ਚੱਲਣਾ ਪਵੇਗਾ। ਇਹ ਰਘਬੀਰ ਸਿੰਘ ਜੀ ਦਾ ਇੱਕ ਆਪਣਾ ਵੀ 2 ਦਸੰਬਰ ਨੂੰ ਜਿਸ ਤਰ੍ਹਾਂ ਦੇ ਹੁਕਮਨਾਮੇ ਉੱਥੋਂ ਹੋਏ ਗਏ, ਉਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਇਤਿਹਾਸ ਦਾ ਹਿੱਸਾ ਹੈ ਸੀਗਾ, ਉਹ ਤੋਂ ਬਾਈਪਾਸ ਨਹੀਂ ਹੋਇਆ ਜਾ ਸਕਦਾ। ਸਭਾ ਦੇ ਵਿੱਚ ਉਹਨਾਂ ਦੀ ਬਹੁਤ ਬੁਰੀ ਤਰ੍ਹਾਂ ਹਾਰ ਹੋਈ ਤੇ ਇਹਨੂੰ ਸੰਗਤਾਂ ਦੇ ਵਿੱਚ ਜਿਹੜਾ ਉਹਨਾਂ ਦਾ ਗ੍ਰਾਫ ਡਿੱਗ ਗਿਆ, ਇਹਨੂੰ ਦੁਬਾਰਾ ਬਹਾਲ ਕੀਤਾ ਜਾਵੇ, ਉਹਦੇ ਵਿੱਚ ਉਹ ਗਏ ਸੀਗੇ। ਲੇਕਿਨ ਬਿਲਕੁਲ ਉਲਟੇ ਪਾਸੇ ਨੂੰ, ਜਿਹੜੀ ਪੰਜਾਬੀ ਦੀ ਕਹਾਵਤ ਹੈ, 100 ਗੰਢੇ ਖਾਣ ਵਾਲੀ, ਜੁਰਮਾਨੇ ਭਰਨ ਵਾਲੀ ਔਰ ਛਿੱਤਰ ਖਾਣ ਵਾਲੀ, ਅਕਾਲੀ ਦਲ ਦੀ ਮੇਰੇ ਖਿਆਲ ਜਿਹੜੀ ਹੁਣ ਹਾਈ ਕਮਾਂਡ ਹੈ, ਉਹ ਤਿੰਨੇ ਕੰਮ ਕਰ ਰਹੀ ਹੈ।
10 ਤਰੀਕ ਨੂੰ ਮੀਟਿੰਗ ਸੱਦੀ ਆ, ਪਹਿਲਾਂ 11 ਨੂੰ ਸੀ, ਇੱਕ ਦਿਨ ਪਹਿਲਾਂ ਹੀ ਸੱਦ ਲਈ ਗਈ ਧਾਮੀ ਸਾਹਿਬ ਵੱਲੋਂ। ਕੀ ਫੈਸਲਾ ਹੋ ਸਕਦਾ ਵਰਕਿੰਗ ਕਮੇਟੀ 'ਚ?
ਗੁਰਪਿਆਰ ਜੀ, ਵੱਡਾ ਸਵਾਲ ਤੇ ਇਹ ਹੈ ਕਿ ਲੋਕ ਜਿਹੜੇ ਮੈਂਬਰ ਬਣੇ ਅਕਾਲੀ ਦਲ ਦੇ, ਜਿਹੜੇ ਕਹਿੰਦੇ ਆ ਬਹੁਤ ਸਾਰਾ ਉਤਸ਼ਾਹ ਆ ਲੋਕਾਂ ਦੇ ਵਿੱਚ, ਉਹ ਮੈਂਬਰਸ਼ਿਪ ਨੂੰ ਉਡੀਕ ਰਹੇ ਆ, ਗਰਾਊਂਡ ਤੇ ਤੇ ਗੱਲ ਲੱਗ ਨਹੀਂ ਰਹੀ। ਜੇ ਉਹਨਾਂ ਨੇ ਸੁਲਤਾਨਪੁਰ ਲੋਧੀ ਦਾ ਮੋਰਚਾ ਲਾਇਆ, ਕਿਤੇ ਵੀ ਅਕਾਲੀ ਦਲ ਗਿਆ ਆ, ਜਦੋਂ ਅਸੀਂ ਮੁਕਤਸਰ ਦੇ ਸਭ ਤੋਂ ਵੱਡੀ ਦਾ ਇਕੱਠ ਮੁਕਤਸਰ ਦਾ ਆ, ਤਾਂ ਉੱਥੇ 5-10 ਹਜ਼ਾਰ ਮੰਨ ਲਓ ਅਕਾਲੀ ਵਰਕਰ ਗਿਆ ਆ, ਤੇ ਬਾਕੀ ਤਾਂ ਗਏ ਨਹੀਂ ਗੇ।
ਜੀ ਬਿਲਕੁਲ
ਤੋ ਇਹ ਜਿਹੜੀ ਭਰਤੀ ਹੋਈ ਹੈ, ਕਿਤੇ ਹੋਰ ਕਿਸੇ ਗ੍ਰਹਿ ਤੇ ਜਾ ਕੇ ਕੀਤੀ ਹੈ, ਇੱਥੇ ਤਾਂ ਪੰਜਾਬ 'ਚ ਤਾਂ ਹੈ ਨਹੀਂ ਗੀ।
ਜੀ ਜੀ
ਸੋ ਇਹ ਭਰਤੀ ਹੈ ਜਿਹੜੀ ਜਾਅਲੀ ਭਰਤੀ ਹੈ, ਇਹਦੇ ਨਾਲ ਅਕਾਲੀ ਦਲ ਦਾ ਸੌਰਨਾ ਕੁਛ ਨਹੀਂ। ਕਿ ਹਾਲੇ ਜਿਹੜੀਆਂ ਅਫਵਾਹਾਂ ਇਹ ਵੀ ਨੇ ਕਿ ਹੋ ਸਕਦਾ ਹੈ ਕਿ ਸ਼੍ਰੋਮਣੀ ਕਮੇਟੀ ਦੀ ਜਿਹੜੀ ਮੀਟਿੰਗ ਹੋਣੀ ਹੈ, ਉਹਦੇ ਵਿੱਚ ਅਕਾਲ ਤਖਤ ਦਾ ਰਘਬੀਰ ਸਿੰਘ ਜੀ ਨੂੰ ਬਦਲ ਦਿੱਤਾ ਜਾਵੇ, ਤੇ ਉਹ ਇਹ ਵੀ ਹੋ ਸਕਦਾ ਹੈ ਤੇ ਉਹ ਆਪਣੀ ਮਨਪਸੰਦ ਕੋਈ ਜਥੇਦਾਰ ਬਣਾ ਕੇ ਉਹਦੇ ਤੋਂ ਕੋਈ ਫੈਸਲਾ ਕਰਵਾ ਲੈਣ, ਲੇਕਿਨ ਇਹਦੇ ਨਾਲ ਜੋ ਮਰਜ਼ੀ ਕਰ ਲੈਣ, ਹਾਂ, ਆਫਟਰ ਆਲ ਨੁਕਸਾਨ ਅਕਾਲੀ ਦਲ ਦਾ ਹੋਣਾ ਹੀ ਹੋਣਾ।
ਸਤਿ ਸ਼੍ਰੀ ਅਕਾਲ, ਮੈਂ Gurpyar Singh, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਗੱਲਬਾਤ ਦੌਰਾਨ ਅੱਜ ਸਾਡੇ ਵਿੱਚ ਮੌਜੂਦ ਹੋਣਗੇ Dr Khushal Singh ਜੀ। ਅਸੀਂ ਅੱਜ ਗੱਲ ਕਰਾਂਗੇ ਸਿੱਖ ਸਿਆਸਤ ਨੂੰ ਲੈ ਕੇ। ਪਿਛਲੀ ਦਿਨੀ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਅਕਾਲ ਤਖਤ, ਇੰਗਲੈਂਡ ਗਏ ਸੀ। ਉੱਥੇ ਉਹਨਾਂ ਨੇ ਇਲਜ਼ਾਮ ਲਗਾਇਆ, ਉਹਨਾਂ ਨੇ ਕਿਹਾ ਮੈਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਮੇਰੇ ਪਰਿਵਾਰ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਸੋ ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ। ਉਸ ਤੋਂ ਬਾਅਦ ਇਹ ਦੱਸੋ ਵੀ ਇਹ ਜਿਹੜੇ ਇਲਜ਼ਾਮ ਲਾਏ ਨੇ ਜਥੇਦਾਰ ਸਾਹਿਬ ਨੇ, ਕੀ ਇਹ ਸਹੀ ਨੇ? ਕੌਣ ਹੈ ਇਹਨਾਂ ਇਲਜ਼ਾਮਾਂ ਪਿੱਛੇ?
ਇਸ ਤਰ੍ਹਾਂ ਗੁਰਪਿਆਰ ਜੀ, ਇਲਜ਼ਾਮ ਨਹੀਂ ਹੈ, ਕਾਫੀ ਹੱਦ ਤੱਕ ਸਾਨੂੰ ਇਹ ਸਾਹਮਣੇ ਦਿਸ ਹੀ ਰਿਹਾ ਹੈਗਾ ਹੈ। ਇਹ ਜ਼ਮੀਨੀ ਹਕੀਕਤ ਹੈ ਕਿ ਜਿਸ ਤਰੀਕੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਕਾਬਜ ਲੋਕ ਨੇ, ਉਹ ਸੰਸਥਾਵਾਂ ਦੀ ਦੁਰਵਰਤੋਂ ਕਰ ਰਹੇ ਆ, ਸੰਸਥਾਵਾਂ ਨੂੰ ਕਿਸ ਤਰੀਕੇ ਨਾਲ ਆਪਣੇ ਹਿਸਾਬ ਨਾਲ ਚਲਾ ਰਹੇ ਹੈਗੇ ਆ। ਤੇ ਇਸ ਵਕਤ ਕਾਫੀ ਸਮੇਂ ਸਾਲਾਂ ਤੋਂ ਇਹ ਗੱਲ ਚੱਲਦੀ ਆਈ ਹੈ। ਤੇ ਹੁਣ ਇਸ਼ੂ ਜਿਹੜਾ ਆ ਪੈਦਾ ਹੋ ਗਿਆ ਆ ਕਿ ਅਕਾਲੀ ਦਲ ਨੇ ਲਾਈਨ ਖਿੱਚ ਲਈ ਹੈ ਕਿ ਉਹ ਅਕਾਲ ਤਖਤ ਤੋਂ ਬਾਗੀ ਹੋ ਗਿਆ। ਉਹ ਅਕਾਲ ਤਖਤ ਦੇ ਜਿਹੜੇ ਉਹਨਾਂ ਦੇ ਸਾਹਮਣੇ ਜਿਹੜਾ ਸੰਕਟ ਉਹਨਾਂ ਨੇ ਪੈਦਾ ਕੀਤਾ ਸੀ, ਉਹਦੇ ਵਿੱਚ ਹੀ ਹਾਲਾਤ ਇਵੇਂ ਦੇ ਬਣ ਗਏ ਆ ਕਿ ਅਕਾਲੀ ਦਲ ਨੂੰ ਸਪਸ਼ਟ ਕਰਨਾ ਪੈ ਗਿਆ ਆ। ਹੁਣ ਜਿਹੜੇ ਹੈ ਸਿੰਘ ਸਾਹਿਬਾਨ ਨੇ, ਉਹ ਬਾਹਰ ਗਏ ਹੋਏ ਆ।
ਪਹਿਲਾਂ ਤਾਂ ਸਿੰਘ ਸਾਹਿਬਾਨ ਨੂੰ ਬਾਹਰ ਭੇਜਿਆ ਗਿਆ ਸੀਗਾ ਕਿ ਤੁਸੀਂ ਇੱਕ ਪਲਾਨਿੰਗ ਦੇ ਵਿੱਚ ਭੇਜਿਆ ਗਿਆ, ਤੁਸੀਂ ਉੱਥੇ ਜਾਓ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਸਾਰਾ ਕੁਝ ਇੱਥੇ ਸੈੱਟ ਕਰ ਲਾਂਗੇ, ਉਹ ਜਿਸ ਤਰ੍ਹਾਂ ਉਹਨਾਂ ਦੀਆਂ ਯੋਜਨਾ ਮੁਤਾਬਕ ਸੀ ਸਾਰਾ ਕੁਝ ਹੋ ਰਿਹਾ।
ਜੀ
ਲੇਕਿਨ ਜਿਹੜਾ ਸਿੱਖ ਜਗਤ ਬਾਹਰ ਰਹਿੰਦਾ ਹੈਗਾ ਪੰਜਾਬ ਤੋਂ, ਉਹਦੀਆਂ ਆਪਣੀਆਂ ਜ਼ਰੂਰਤਾਂ ਨੇ, ਆਪਣੇ ਉਹਦੇ ਸਾਰੇ ਨੇ, ਉਹਦੇ ਵਿੱਚ ਜਿਹੜਾ ਆ ਜਿਹੜੇ ਬਾਹਰ ਦੇ ਗੁਰਦੁਆਰਾ ਸਾਹਿਬਾਨ ਨੇ, ਸਿੱਖ ਸੰਸਥਾਵਾਂ ਨੇ, ਉਹਨਾਂ ਦੇ ਲੋਕਾਂ ਨੇ ਜਦੋਂ ਇਸ ਗੱਲ ਉਹਨਾਂ ਨੇ ਮੈਸੇਜ ਪਹਿਲਾਂ ਵੀ ਦੇ ਦਿੱਤਾ ਸੀਗਾ ਕਿ ਜੇ ਤੁਸੀਂ ਜਿਹੜੀ ਭੂਮਿਕਾ ਆ, ਜਿਹੜੀ ਪੰਥ ਤੁਹਾਡੇ ਤੋਂ ਉਮੀਦ ਕਰਦਾ ਆ, ਉਸ ਤਰ੍ਹਾਂ ਦੀ ਚੱਲਣਾ ਪਵੇਗਾ।
ਜੀ। ਜੀ ਬਿਲਕੁਲ।
ਇਹ ਰਘਬੀਰ ਸਿੰਘ ਜੀ ਦਾ ਇੱਕ ਆਪਣਾ ਵੀ ਸੀਗਾ, ਕਿਉਂਕਿ 2 ਦਸੰਬਰ ਨੂੰ ਜਿਸ ਤਰ੍ਹਾਂ ਦੇ ਹੁਕਮਨਾਮੇ ਉੱਥੋਂ ਹੋਏ ਗਏ, ਉਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਇਤਿਹਾਸ ਦਾ ਹਿੱਸਾ ਸੀਗਾ। ਉਹ ਤੋਂ ਕਿਸੇ ਅਸੀਂ ਕਿ ਬਾਈਪਾਸ ਨਹੀਂ ਹੋਇਆ ਜਾ ਸਕਦਾ।
ਬਿਲਕੁਲ।
ਤੇ ਉਹ ਜਿਹੜੀਆਂ ਉਮੀਦਾਂ ਨੇ, ਦੂਸਰੇ ਪਾਸੇ ਇਹਨਾਂ ਨੂੰ ਇੰਨੇ ਸਾਲਾਂ ਦਾ ਕੰਮ ਕਰਾਉਣ ਦਾ ਜਾਂ ਆਪਣੇ ਅਸੀਂ ਕਹੀਏ ਇਹ ਕਾਰਵਾਈ ਕਰਨ ਦਾ ਵੀ ਇੱਕ ਇਹਨਾਂ ਦਾ ਵੀ ਆਪਣਾ ਇਤਿਹਾਸ ਹੈ, ਕਿਵੇਂ ਪ੍ਰਭਾਵ ਪਾਉਂਦੇ ਆ, ਕਿਹੜੇ ਕਿਹੜੇ ਸੋਰਸ ਵਰਤਦੇ ਆ, ਜਿਨ੍ਹਾਂ ਦਾ ਜਥੇਦਾਰ ਸਾਹਿਬ ਨੇ ਉੱਥੇ ਜ਼ਿਕਰ ਕੀਤਾ ਆ। ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ ਗੀਆਂ। ਇਹ ਹਰਪ੍ਰੀਤ ਸਿੰਘ ਜੀ ਨਾਲ ਜਿਹੜਾ ਕੁਝ ਹੋਇਆ ਆ, ਉਹ ਸਾਡੇ ਸਾਹਮਣੇ ਆ।
ਜੀ, ਬਿਲਕੁਲ।
ਜਿਹੜੇ ਜਿਹੜੇ ਬੰਦਿਆਂ ਨੇ ਕੀਤਾ, ਅਕਾਲੀ ਦਲ ਦੇ IT cell the Ki role ਹੈ, ਸ਼੍ਰੋਮਣੀ ਕਮੇਟੀ ਦਾ IT cell the Ki role ਹੈ, ਕਿਹਦੇ ਨਾਲ ਖੜਾ ਆ।
ਜੀ।
ਇਹ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਗੁਰਪਿਆਰ ਜੀ ਕਿ ਇਹ ਜਿਹੜੇ ਸਿੰਘ ਸਾਹਿਬਾਨਾਂ ਦੀ ਅਪੁਆਇੰਟਿੰਗ ਅਥਾਰਟੀ ਹੈ, ਉਹ ਉਹਨਾਂ ਦੇ ਉਲਟ ਖੜੀ ਹੈ।
ਬਿਲਕੁਲ।
ਸ਼੍ਰੋਮਣੀ ਕਮੇਟੀ ਵੈਸੇ ਇਤਿਹਾਸ ਵਿੱਚ ਹਮੇਸ਼ਾ ਅਕਾਲ ਤਖਤ ਦੇ ਜਥੇਦਾਰ ਸੇਵਾਦਾਰਾਂ ਦੇ ਨਾਲ ਖੜਦੀ ਹੈ।
ਜੀ।
ਇਸ ਵਕਤ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਵਾਸਤੇ ਵੀ ਧਰਮ ਸੰਕਟ ਵੱਡਾ ਆ।
ਹੂੰ।
ਸੰਗਤਾਂ ਹੋਰ ਉਮੀਦ ਕਰ ਰਹੀਆਂ ਨੇ ਤੇ ਉਹਨਾਂ ਦੇ ਜਿਹੜੇ ਸਿਆਸੀ ਬੌਸ ਨੇ,
ਜੀ। ਹੂੰ। ਬਿਲਕੁਲ।
ਉਹ ਹੋਰ ਉਮੀਦ ਕਰ ਰਹੇ ਆ।
ਹੂੰ।
ਹੁਣ ਇਹਦੇ ਵਿੱਚ ਜਿਹੜੀ ਹੈ ਨਵੀਂ ਜਿਹੜੀ ਸਮੱਸਿਆ ਪੈਦਾ ਹੋ ਗਈ ਹੈ, ਪਹਿਲਾਂ ਉਹ ਵਿੱਚੋਂ ਵਿਚਾਲੋਂ ਰਸਤਾ ਕੱਢਣਾ ਚਾਹੁੰਦੀ ਸੀਗੀ ਕਿ ਅਸੀਂ ਇਹ ਪ੍ਰਭਾਵ ਦਈਏ ਕਿ ਜਿਸ ਮਕਸਦ ਸੀਗਾ ਇਹਨਾਂ ਦਾ ਕਿ ਅਕਾਲ ਤਖਤ ਤੇ ਜਾ ਕੇ ਭੁੱਲ ਬਖਸ਼ਾਉਣ ਦਾ, ਪਹਿਲਾਂ ਆਪ ਵੀ ਦੋ ਤਿੰਨ ਵਾਰੀ ਟਰਾਈ ਕੀਤੀ ਸੀਗੀ, ਆਪਣੇ ਇੱਕ ਅਖੰਡ ਪਾਠ ਸਾਹਿਬ ਦਾ ਭੋਗ ਦੇ ਵਕਤ ਕਿਹਾ ਕਿ ਸਾਡੇ ਤੋਂ ਜਾਣੇ ਅਣਜਾਣੇ 'ਚ ਗੱਲਾਂ ਹੋਈਆਂ, ਗਲਤੀਆਂ ਹੋਈਆਂ ਨੇ, ਉਹ ਨਹੀਂ ਚੱਲੀਆਂ।
ਜੀ। ਜੀ।
ਫਿਰ ਉਹਨਾਂ ਨੇ ਕੋਸ਼ਿਸ਼ ਕੀਤਾ ਜਦੋਂ ਲੋਕ ਸਭਾ ਦੇ ਵਿੱਚ ਉਹਨਾਂ ਦੀ ਬਹੁਤ ਬੁਰੀ ਤਰ੍ਹਾਂ ਹਾਰ ਹੋਈ ਤੇ ਇਹਨੂੰ ਸੰਗਤਾਂ ਦੇ ਵਿੱਚ ਜਿਹੜਾ ਉਹਨਾਂ ਗ੍ਰਾਫ ਡਿੱਗ ਗਿਆ, ਇਹਨੂੰ ਦੁਬਾਰਾ ਬਹਾਲ ਕੀਤਾ ਜਾਵੇ, ਉਹਦੇ ਵਿੱਚ ਉਹ ਗਏ ਸੀਗੇ। ਲੇਕਿਨ ਬਿਲਕੁਲ ਉਲਟੇ ਪਾਸੇ ਨੂੰ, ਜਿਹੜੀ ਪੰਜਾਬੀ ਦੀ ਕਹਾਵਤ ਹੈ, 100 ਗੰਢੇ ਖਾਣ ਵਾਲੀ, ਜੁਰਮਾਨੇ ਭਰਨ ਵਾਲੀ ਔਰ ਛਿੱਤਰ ਖਾਣ ਵਾਲੀ, ਅਕਾਲੀ ਦਲ ਦੀ ਮੇਰੇ ਖਿਆਲ ਜਿਹੜੀ ਹੁਣ ਹਾਈ ਕਮਾਂਡ ਹੈ, ਉਹ ਤਿੰਨੇ ਕੰਮ ਕਰ ਰਹੀ ਹੈ।
ਜੀ। ਹੂੰ।
ਉਹ ਮਤਲਬ ਜਿੱਧਰ ਨੂੰ ਵੀ ਜਾ ਰਹੀ ਹੈ, ਸਗੋਂ ਅਕਾਲੀ ਸਿਆਸਤ ਦਾ ਸੰਕਟ ਹੋਰ ਵੱਧ ਰਿਹਾ ਹੱਲ ਹੋਣ ਲਈ।
ਬਿਲਕੁਲ।
ਇਹਦੇ ਨਾਲ ਜੇਕਰ ਤੁਸੀਂ ਅਕਾਲ ਤਖਤ ਸਾਹਿਬ ਦੇ ਨਾਲ ਇਸ ਤਰ੍ਹਾਂ ਟਕਰਾਓਗੇ ਤਾਂ ਕਿਸ ਤਰ੍ਹਾਂ ਤੁਹਾਡੀ ਸਿਆਸਤ ਕਿਵੇਂ ਚੱਲੇਗੀ?
ਹੂੰ। ਜੀ।
ਉਹ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਕੋਈ ਸੂਝ-ਬੂਝ ਨਹੀਂ ਦਿਖਾ ਰਹੀ ਤੇ ਉਹ ਆਪਣੇ ਜਿਹੜੇ ਉਹਨਾਂ ਕੋਲ ਗੁੰਡਾ ਐਲੀਮੈਂਟ ਨੇ ਸਾਰੇ, ਉਹਨਾਂ ਦੇ ਸਿਰ ਤੇ ਸਿਆਸਤ ਕਰਨੀ ਚਾਹੁੰਦੀ ਹੈ, ਸੰਸਥਾਵਾਂ ਨਾਲ ਡੀਲ ਕਰਨਾ ਚਾਹੁੰਦੀ ਆ। ਤੇ ਇਹਦਾ ਅੱਜ ਦੇ ਦੌਰ ਵਿੱਚ ਜਦੋਂ ਇੱਕ ਜਾਣਕਾਰੀ ਦਾ ਫਲੱਡ ਆਇਆ ਹੋਇਆ ਆ, ਸੋਸ਼ਲ ਮੀਡੀਆ ਦਾ ਇੰਨਾ ਯੁੱਗ ਹੈ, ਤਾਂ ਤੁਸੀਂ ਕਿਸ ਤਰ੍ਹਾਂ ਰੋਕ ਪਾਓਗੇ ਸਾਰੀਆਂ ਗੱਲਾਂ ਨੂੰ?
ਬਿਲਕੁਲ।
ਤੇ ਉਹਨਾਂ ਦੀ ਵੱਡੀ, ਗੁਰਪਿਆਰ ਜੀ, ਉਹਨਾਂ ਦੀ ਜਿਹੜੀ ਵੱਡੀ ਸਮੱਸਿਆ ਹੈਗੀ ਆ ਸਿੰਘ ਸਾਹਿਬਾਨ ਦੀ, ਉਹਨਾਂ ਨੇ ਸੰਗਤਾਂ 'ਚ ਰਹਿਣਾ ਹੈ, ਉਹਨਾਂ ਨੇ ਕਿਸੇ ਦਫ਼ਤਰ 'ਚ ਬੈਠ ਕੇ ਨਹੀਂ ਰਹਿਣਾ ਵੀ ਉਹ ਦਫ਼ਤਰ 'ਚ ਬੈਠ ਕੇ ਕੰਮ ਕਰਨਾ ਤੇ ਉਹਨਾਂ ਨੇ ਆਮ ਲੋਕਾਂ ਦੇ ਨਾਲ ਨਹੀਂ ਮਿਲਣਾ।
ਜੀ,
ਜਦੋਂ ਆਪ ਲੋਕਾਂ ਦੇ ਵਿੱਚ ਜਾਣਾ ਤੁਸੀਂ ਤਾਂ ਉਹਨਾਂ ਦੇ ਸਵਾਲਾਂ ਦੇ ਜਵਾਬ ਤੇ ਉਹਨਾਂ ਦਾ ਜਿਹੜਾ ਵੀ ਉਹਨਾਂ ਦੇ ਸਾਹਮਣਾ ਕਰਨਾ ਪੈਣਾ।
ਸਰ, 10 ਤਰੀਕ ਨੂੰ ਮੀਟਿੰਗ ਸੱਦੀ ਆ, ਪਹਿਲਾਂ 11 ਨੂੰ ਸੀ, ਇੱਕ ਦਿਨ ਪਹਿਲਾਂ ਹੀ ਸੱਦ ਲਈ ਗਈ ਧਾਮੀ ਸਾਹਿਬ ਵੱਲੋਂ। ਕੀ ਫੈਸਲਾ ਹੋ ਸਕਦਾ ਵਰਕਿੰਗ ਕਮੇਟੀ 'ਚ? ਕੀ ਭਰਤੀ ਮੁਹਿੰਮ ਜਾਰੀ ਰਹੂਗੀ?
ਜਿਹੜੀ ਭਰਤੀ ਆ ਨਾ ਜੀ, ਇਹ ਤਾਂ ਦੇਖੋ ਜਿਹੜਾ ਕਾਬਜ਼ ਧੜਾ ਆ ਉਹਨੇ ਆਪਣੀ ਮਰਜ਼ੀ ਨਾਲ ਭਰਤੀ ਕਰ ਲਈ ਆ। ਜਿਹੜਾ 2 ਦਸੰਬਰ ਨੂੰ ਹੁਕਮਨਾਮਾ ਸੀ ਉਹਦੀ ਉਹਨਾਂ ਨੇ ਉਹਦੇ ਵਿਰੁੱਧ ਜਾ ਕੇ ਕਰ ਲਈ ਆ ਤੇ ਉਹਨਾਂ ਨੂੰ ਲੱਗਦਾ ਕਿ ਜਿਸ ਤਰ੍ਹਾਂ ਦੇ ਉਹਨਾਂ ਨੇ ਕਲੇਮ ਕੀਤੇ ਆ, ਭੁੰਦੜ ਸਾਹਿਬ ਦਾ ਵੀ ਬਿਆਨ ਆਇਆ, ਉਹਨਾਂ ਦੇ ਕਲੇਅਰ ਜਿਹੜੇ ਹੈਗੇ ਆ ਕੋਈ ਉਹਨਾਂ ਦਾ ਵੀ ਆਇਆ, ਉਹਨਾਂ ਦਾ ਕਹਿਣਾ ਕਿ ਅਸੀਂ ਜਿਹੜੀ 25 ਲੱਖ ਸਾਡੀ ਪਹਿਲੀ ਭਰਤੀ ਸੀ ਉਹ ਖਤਮ ਹੋ ਗਈਆਂ ਕਾਪੀਆਂ ਤੇ 10 ਲੱਖ ਜਾਂ ਹੋਰ ਹੋਣੀਆਂ ਨੇ, 35 ਲੱਖ ਤੇ ਅਸੀਂ ਪਹੁੰਚ ਗਏ ਹਾਂ ਤੇ ਕਾਫੀ ਨੇੜੇ ਪਹੁੰਚ ਗਏ ਹਾਂ ਕਰਨ ਦੇ।
ਜੀ।
ਹੁਣ ਗੁਰਪਿਆਰ ਜੀ, ਵੱਡਾ ਸਵਾਲ ਤੇ ਇਹ ਹੈ ਕਿ ਲੋਕ ਜਿਹੜੇ ਮੈਂਬਰ ਬਣੇ ਅਕਾਲੀ ਦਲ ਦੇ, ਜਿਹੜੇ ਕਹਿੰਦੇ ਬਹੁਤ ਸਾਰਾ ਉਤਸ਼ਾਹ ਆ ਲੋਕਾਂ ਦੇ ਵਿੱਚ, ਉਹ ਮੈਂਬਰਸ਼ਿਪ ਨੂੰ ਉਡੀਕ ਰਹੇ ਆ ਗਰਾਊਂਡ ਤੇ ਤੇ ਗੱਲ ਲੱਗ ਨਹੀਂ ਰਹੀ।
ਜੀ, ਹੂੰ ਬਿਲਕੁਲ।
ਅਕਾਲੀ ਦਲ ਨੂੰ ਲੋਕ ਸਭਾ ਦੇ ਵਿੱਚ ਜਿੰਨੀਆਂ ਵੋਟਾਂ ਪਈਆਂ ਉਹ 18 ਲੱਖ ਵੋਟਾਂ ਪਈਆਂ। ਹੁਣ ਜਿਹੜਾ ਵੋਟਰ ਹੈ ਉਹ ਹਰੇਕ ਵੋਟਰ ਤਾਂ ਕਿਸੇ ਪਾਰਟੀ ਦਾ ਮੈਂਬਰ ਵੀ ਨਹੀਂ ਬਣਦਾ ਵੋਟ ਪਾਉਣ ਤੇ, ਕੋਈ ਘਰ ਦੇ ਵਿੱਚ ਮੈਂਬਰ ਤਾਂ ਇੱਕ ਅੱਧਾ ਹੁੰਦਾ ਅਕਾਲੀ ਦਲ ਦਾ ਵੀ, ਤਾਂ ਸਾਰੇ ਲੋਕ ਤਾਂ ਮੈਂਬਰ ਨਹੀਂ ਹੁੰਦੇ।
ਹਾਂਜੀ।
ਇਹਦਾ ਮਤਲਬ ਹੈ ਕਿ ਅਸੀਂ ਵੱਧ ਤੋਂ ਵੱਧ ਵੀ ਸਾਰੀਆਂ ਵੋਟਾਂ ਨੂੰ ਇਹਨਾਂ ਦੇ ਮੈਂਬਰਸ਼ਿਪ 'ਚ ਲੈ ਜਾਈਏ ਤਾਂ 18 ਲੱਖ ਤੋਂ ਵੱਧ ਤਾਂ ਫਿਰ ਬਣ ਹੀ ਨਹੀਂ ਸਕਦੀ।
ਬਿਲਕੁਲ।
ਦੂਸਰੇ ਪਾਸੇ ਇੱਕ ਪੰਜਾਬ ਦੀ ਹੋਰ ਸਿਆਸੀ ਪਾਰਟੀ ਹੈ ਭਾਜਪਾ, ਜਿਹਦਾ ਸੈਂਟਰ 'ਚ ਵੀ ਰਾਜ ਹੈ, ਹੋਰ ਵੀ ਬਹੁਤ ਸਾਰੀਆਂ ਸਟੇਟਾਂ 'ਚ ਰਾਜ ਹੈ, ਬਹੁਤ ਵੱਡਾ ਉਹਨਾਂ ਦਾ ਆਰਗੇਨਾਈਜ਼ ਸੈਟਅਪ ਹੈਗਾ ਆ। ਉਹਨਾਂ ਦੀ ਹਾਲੇ 6 ਲੱਖ ਭਰਤੀ ਹੋਈ ਆ ਪੰਜਾਬ ਦੇ ਵਿੱਚ। ਉਹ ਕਈ ਸਾਲ ਤੋਂ, ਕਈ ਮਹੀਨਿਆਂ ਤੋਂ ਲੱਗੇ ਹੋਏ, ਸਾਲ ਵਾਂਗੂ ਹੋ ਗਿਆ ਉਹਨਾਂ ਦੀ ਮੈਂਬਰਸ਼ਿਪ ਡਰਾਈਵ ਚੱਲ ਰਹੀ ਹੈ। ਜੇ ਉਹਨਾਂ ਦੀ 6 ਲੱਖ ਹੋਈ ਆ ਤਾਂ ਅਕਾਲੀ ਦਲ ਕਿਹੜੇ ਵਰਕਰ, ਕਿਹੜੀਆਂ ਐਵੇਂ ਦੀਆਂ ਇਹਨਾਂ ਕੋਲ ਮੰਤਰ ਸੀ ਜਿਹਦੇ ਨਾਲ ਇਹ ਜਿਹੜੀ ਆ 25 ਲੱਖ ਕਰ ਗਿਆ ਤੇ ਹੋਰ 10 ਲੱਖ ਇਹਨਾਂ ਕਰ ਦੇਣੀ ਹੈ।
ਬਿਲਕੁਲ
ਇਹਦਾ ਮਤਲਬ ਅਕਾਲੀ ਦਲ ਦੀ ਜਿਹੜੀ ਭਰਤੀ ਹੋਈ ਹੈ, ਜਿਹੜਾ ਖਦਸ਼ਾ ਸੀ, ਜਿਹੜਾ ਉਹਨਾਂ ਨੂੰ ਸੀਗਾ ਜਦੋਂ ਜਥੇਦਾਰ ਸਾਹਿਬ ਐਲਾਨ ਕਰ ਰਹੇ ਸੀ 2 ਦਸੰਬਰ ਨੂੰ ਕਿ ਜਿਹੜੀ ਕਮੇਟੀ ਬਣਾਈ ਸੀ, ਕਮੇਟੀ ਇਸੇ ਮਕਸਦ ਲਈ ਬਣਾਈ ਸੀ ਕਿ ਉਹ ਨਿਗਰਾਨੀ ਇਸ ਗੱਲ ਦੀ ਕਰੇਗੀ ਕਿ ਭਰਤੀ ਜਾਲੀ ਤਾਂ ਨਹੀਂ ਹੋ ਰਹੀ ਕਿ ਭਰਤੀ ਜਿਹੜੇ 35-40 ਸਾਲ ਤੋਂ ਪਹਿਲਾਂ ਅਕਾਲੀ ਦਲ ਕਰਦਾ ਉਵੇਂ ਦੀ ਭਰਤੀ ਕਰਨੀ ਆ।
ਜੀ,
ਉਹ ਭਰਤੀ ਤਾਂ ਅਕਾਲੀ ਦਲ ਦੇ ਵਰਕਰ ਕਿਵੇਂ ਕਰਦੇ ਆ, ਲਿਸਟਾਂ, ਵੋਟ ਲਿਸਟਾਂ ਕੱਢ ਕੇ ਉਹ ਆਪਣੇ ਘਰ ਬੈਠ ਕੇ ਲੋਕਾਂ ਦੀ ਪਰਚੀਆਂ ਕੱਟੀ ਜਾਂਦੇ ਆ, ਤੇ ਜਿਸ ਨੇ ਡੈਲੀਗੇਟ ਬਣਨਾ ਹੁੰਦਾ ਆ ਉਹ 10-10 ਰੁਪਏ ਦੇ ਹਿਸਾਬ ਨਾਲ ਜਿੰਨੀਆਂ ਵੋਟ ਡੈਲੀਗੇਟ ਹੁੰਦੀਆਂ ਨੇ ਉਹਨਾਂ ਵੋਟਾਂ ਜਿਹੜੀਆਂ ਉਹ ਪੈਸੇ ਜਮ੍ਹਾਂ ਕਰਾ ਦਿੰਦਾ ਜਿਹੜੇ ਬਣਦੇ ਆ, ਤੇ ਫੰਡ ਹੁੰਦਾ ਐਕਚੁਅਲੀ। ਮੰਨ ਲਓ ਮੈਂ 1000 ਮੈਂਬਰਸ਼ਿਪ ਦੀ ਪਰਚੀ ਲੈ ਆਇਆ ਤੇ ਮੈਂ ਆਪਣੇ ਉਹਦੇ ਪੈਸੇ ਜਮ੍ਹਾਂ ਕਰਾ ਦੇਣੇ ਆ, ਤੇ ਮੈਂ ਘਰ ਬੈਠ ਕੇ ਉੱਥੋਂ ਚੱਕ ਕੇ ਵੀਰਾ ਸਿੰਘ, ਸ਼ੀਰਾ ਸਿੰਘ ਜਿਹਦਾ ਵੀ ਹੈਗਾ ਨਾਂ ਭਰ ਦੇਣਾ। ਇਸ ਤਰ੍ਹਾਂ ਹੀ ਚੱਲਦਾ ਸਾਰਾ। ਤੋਂ ਇਸ ਤਰ੍ਹਾਂ ਹੀ ਅਕਾਲੀ ਦਲ 30 ਸਾਲ ਤੋਂ ਭਰਤੀ ਕਰ ਰਿਹਾ, ਉਹਦੇ ਨਾਲ ਤਾਂ ਇਹਦੇ ਕਰਕੇ ਅਕਾਲੀ ਦਲ ਦਾ ਆਧਾਰ ਲੋਕਾਂ 'ਚ ਨਹੀਂ ਬਣਦਾ।
ਬਿਲਕੁਲ।
ਜਦੋਂ ਤੁਸੀਂ ਪਿੰਡਾਂ 'ਚ ਜਾਓਗੇ, ਲੋਕਾਂ ਦੀ ਸੱਥਾਂ 'ਚ ਜਾਓਗੇ, ਉੱਥੇ ਭਰਤੀਆਂ ਭਰੋਗੇ, ਲੋਕਾਂ ਦੇ ਨਾਲ ਤੁਹਾਡਾ ਤਾਲਮੇਲ ਹੋਏਗਾ, ਫਿਰ ਅੱਗੇ ਗੱਲ ਬਣੇਗੀ। ਜੇ ਅਕਾਲੀ ਦਲ ਦੀ ਭਰਤੀ 35 ਲੱਖ ਹੈਗੀ ਆ ਤਾਂ 35 ਲੱਖ ਤਾਂ ਬਹੁਤ ਵੱਡੀ ਜਿਹੜੀ ਭਰਤੀ ਹੋਣੀ ਚਾਹੀਦੀ ਹੈ। ਫਿਰ ਤਾਂ ਹਰੇਕ ਗਲੀ ਦੇ ਵਿੱਚ ਤੁਹਾਨੂੰ 5-10 ਬੰਦੇ ਜਿਹੜੇ ਆ ਉਹ ਅਕਾਲੀ ਦਲ ਦੇ ਝੰਡਾ ਚੱਕ ਕੇ ਬੰਦੇ ਮਿਲਣੇ ਚਾਹੀਦੇ ਆ। ਪਰ ਅਕਾਲੀ ਦਲ ਜਿਹੜਾ ਵੀ ਹੁਣ ਤੱਕ ਪ੍ਰੋਗਰਾਮ ਦੇ ਰਿਹਾ ਆ, ਲੋਕ ਤਾਂ ਉੱਥੇ ਜਾ ਨਹੀਂ ਰਹੇ। ਚਾਹੇ ਉਹਨਾਂ ਨੇ ਸੁਲਤਾਨਪੁਰ ਲੋਧੀ ਦਾ ਮੋਰਚਾ ਲਾਇਆ, ਕਿਤੇ ਵੀ ਅਕਾਲੀ ਦਲ ਗਿਆ ਆ, ਕਿਤੇ ਵੀ। ਜਦੋਂ ਅਸੀਂ ਮੁਕਤਸਰ ਦੇ ਸਭ ਤੋਂ ਵੱਡੀ ਦਾ ਇਕੱਠ ਮੁਕਤਸਰ ਦਾ ਆ, ਤਾਂ ਉੱਥੇ 5-10 ਹਜ਼ਾਰ ਮੰਨ ਲਓ ਅਕਾਲੀ ਵਰਕਰ ਗਿਆ ਆ, ਤੇ ਬਾਕੀ ਤਾਂ ਗਏ ਨਹੀਂ ਗੇ।
ਜੀ ਬਿਲਕੁਲ
ਤੋ ਇਹ ਜਿਹੜੀ ਭਰਤੀ ਹੋਈ ਹੈ ਕਿਤੇ ਹੋਰ ਕਿਸੇ ਗ੍ਰਹਿ ਤੇ ਜਾ ਕੇ ਕੀਤੀ ਹੈ ਇਹਨਾਂ ਨੇ, ਇੱਥੇ ਤਾਂ ਪੰਜਾਬ 'ਚ ਤਾਂ ਹੈ ਨਹੀਂ ਗੀ।
ਜੀ ਜੀ।
ਸੋ ਇਹ ਭਰਤੀ ਹੈ ਜਿਹੜੀ ਜਾਅਲੀ ਭਰਤੀ ਹੈ, ਇਹਦੇ ਨਾਲ ਅਕਾਲੀ ਦਲ ਦਾ ਸੌਰਨਾ ਕੁਛ ਨਹੀਂ। ਇਹ ਹੋ ਸਕਦਾ ਹੈ ਚੋਣ ਕਮਿਸ਼ਨ ਦੇ ਅੱਖਾਂ 'ਚ ਤੁਸੀਂ ਘੱਟਾ ਪਾ ਦੋ ਤਾਂ ਉਹਨਾਂ ਨੂੰ ਵੀ ਕੀ ਨੁਕਸਾਨ ਹੈ? ਤੁਸੀਂ ਜਾਅਲੀ ਭਰਤੀ ਆਪਣੇ ਦਫ਼ਤਰਾਂ 'ਚ ਕੀਤੀ ਹੋਈ ਹੈ, ਕਰੀ ਰੱਖੋ, ਲੇਕਿਨ ਵੋਟਾਂ 'ਚ ਤਾਂ ਉਹਦੀ ਕੋਈ ਤੁਹਾਨੂੰ ਪਤਾ ਤਾਂ ਸੰਗਤਾਂ 'ਚ ਜਾਣ ਕੇ ਲੱਗਣਾ।
ਜੀ।
ਸੰਗਤਾਂ 'ਚ ਜਾਣ ਵਾਸਤੇ ਉਹ ਜਦੋਂ ਜਾਣਗੇ ਸੰਗਤਾਂ ਦੇ ਵਿੱਚ, ਹਾਲੇ ਤੱਕ ਕੋਈ ਗਰਾਊਂਡ ਤੇ ਪੰਜਾਬ ਦੀ ਜਿਹੜੀ ਕਿ ਧਰਤੀ ਦੇ ਉੱਤੇ ਤਾਂ ਉਹ ਭਰਤੀ ਅਕਾਲੀ ਦਲ ਦੀ ਦਿਸ ਨਹੀਂ ਰਹੀ। ਉਹ ਜਿਹੜੀ ਭਰਤੀ ਦਫ਼ਤਰਾਂ 'ਚ ਹੋਈ ਹੈ, ਇੱਥੇ ਦਫ਼ਤਰ ਤੋਂ ਲਿਜਾ ਕੇ ਉਹਨਾਂ ਨੇ ਆਪਣੇ ਦਫ਼ਤਰਾਂ 'ਚ ਰੱਖ ਲਈ ਹੈ।
ਬਿਲਕੁਲ।
ਤੇ ਜਿਨ੍ਹਾਂ ਨੇ ਟਿਕਟਾਂ ਲੈਣੀਆਂ ਨੇ ਇਹਨਾਂ ਦੀਆਂ, ਉਹ ਕਰ ਲੈਣਗੇ। ਸਾਰੀਆਂ ਪਾਰਟੀਆਂ ਕਰਦੀਆਂ, ਕਾਮਰੇਡਾਂ ਵੀ ਕਰੀ ਜਾਂਦੇ, ਹੋਰ ਵੀ ਬਹੁਤ ਪਾਰਟੀਆਂ ਕਰਦੀਆਂ, ਲੇਕਿਨ ਉਹਨਾਂ ਦਾ ਗਰਾਊਂਡ ਤੇ ਕਿਤੇ ਨਾਂ ਨਹੀਂ।
ਸਰ, ਅਗਲੇ ਦਿਨਾਂ 'ਚ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਕੀ ਉਹ ਹੋ ਸਕਦਾ, ਮੁੱਖ ਉਦੇਸ਼ ਕੀ ਹੋ ਸਕਦਾ? ਉਹਨਾਂ ਤੇ ਲਗਾਤਾਰ ਦਬਾਅ ਬਣਾਇਆ ਜਾ ਰਿਹਾ। ਉਹਨਾਂ ਨੇ ਕਿਹਾ ਵੀ ਮੈਂ ਜਥੇਦਾਰੀਆਂ ਛੱਡ ਦਾਂਗਾ, ਆਪਣਾ ਅਹੁਦਾ ਛੱਡ ਦਾਂਗਾ, ਪਰ ਮੈਂ ਸਿੱਖ ਪੰਥ ਦੇ ਅੱਖਾਂ ਵਿੱਚ ਘੱਟਾ ਨਹੀਂ ਪਾਵਾਂਗਾ। ਉਹਨਾਂ ਦੀ ਕੀ ਭੂਮਿਕਾ ਹੋ ਸਕਦੀ ਹੈ?
ਦੇਖੋ ਜੀ, ਜਿਸ ਦਿਨ ਜਿਹੜੇ ਆ 2 ਤਰੀਕ ਨੂੰ ਇਹ ਹੁਕਮ ਹੋਇਆ ਸੀਗਾ, ਉਸ ਵਕਤ ਹੀ ਅਕਾਲੀ ਦਲ ਦਾ ਜਿਹੜਾ ਸੱਤਾ ਵਿੱਚ ਧੜਾ ਆ ਉਹਦੀਆਂ ਕੋਸ਼ਿਸ਼ਾਂ ਸੀਗੀਆਂ ਕਿ ਉਹਨਾਂ ਨੂੰ ਡਰਾ ਧਮਕਾ ਕੇ, ਜਿਵੇਂ ਪਹਿਲਾਂ ਜਥੇਦਾਰਾਂ ਨਾਲ ਕਰਦੇ ਆ, ਕਿ ਆਪਣੀ ਮਨਮਰਜ਼ੀ ਦੇ ਫੈਸਲੇ ਦੇ ਵਿੱਚ ਸਮਝੌਤੇ ਦੀਆਂ ਗੱਲਾਂ ਚੱਲੀਆਂ।
ਜੀ, ਜੀ।
ਤਾਂ ਉਸ ਜਿਹੜੀ ਗੱਲ ਕਰ ਚੁੱਕੇ ਸੀ ਹਰਪ੍ਰੀਤ ਸਿੰਘ, ਉਹਦੇ ਤੋਂ ਪਿੱਛਾ ਹਟਣ ਦਾ ਮਤਲਬ ਸੀ ਜਾਂ ਤਾਂ ਉਹ ਆਪਣੀ ਸਿਆਸੀ ਸਮਾਜਿਕ ਜਿਹੜੀ ਆ ਉਹ ਆਤਮ ਹੱਤਿਆ ਕਰ ਲੈਂਦੇ।
ਜੀ ਬਿਲਕੁਲ।
ਕਿਉਂਕਿ ਜੋ ਕਰ ਗਏ ਉਸ ਤੋਂ ਉਲਟ ਜਾ ਕੇ ਜਾਣ ਦਾ ਮਤਲਬ ਸੀ, ਉਹਨਾਂ ਨੇ ਨਹੀਂ ਕੀਤੀ। ਉਹਨਾਂ ਨੇ ਰਸਤਾ ਇਹ ਚੁਣਿਆ ਕਿ ਮੈਂ ਸੰਗਤਾਂ ਵਿੱਚ ਜਿਉਂਦਾ ਰਹਿਣਾ, ਮੈਂ ਕੁਰਬਾਨੀ ਕਰਨੀ ਹੈ, ਮੈਂ ਸ਼ਹੀਦੀ ਪਾਉਣੀ ਹੈ। ਉਹਨਾਂ ਦਾ ਮਤਲਬ ਸੀਗਾ ਇਹ, ਉਹਨਾਂ ਨੂੰ ਉਸ ਰਸਤਾ ਚੱਲਿਆ ਹੋਇਆ, ਉਸ ਰਸਤੇ ਤੋਂ ਉਹ ਜੇ ਮੁੜਦੇ ਆ ਤੇ ਹੁਣ ਅਕਾਲੀ ਦਲ ਨੇ ਜਿਹੜਾ ਆ ਉਹ ਫੈਸਲਾ ਕਰਨਾ ਆ ਕਿ ਉਹਨਾਂ ਨੂੰ ਨੌਕਰੀ ਤੋਂ ਉਹਨਾਂ ਨੇ ਵੈਸੇ ਹਟਾਇਆ ਹੀ ਹੋਇਆ ਆ ਤੇ ਅਫੀਸ਼ੀਅਲੀ ਫੈਸਲਾ ਕਰਨਾ ਆ।
ਜੀ ਬਿਲਕੁਲ।
ਸ਼੍ਰੋਮਣੀ ਕਮੇਟੀ ਤੋਂ ਜਿਹੜੀਆਂ ਕਿਆਸੀਆਂ ਲੱਗੀਆਂ ਰਹੀਆਂ ਨੇ, ਉਹ ਤੋਂ ਇਹੀ ਲੱਗ ਰਿਹਾ ਕਿ ਇਹ ਤੇ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦੇਣਗੇ।
ਜੀ।
ਹੁਣ ਇਹ ਚਾਹੇ ਪੱਥਰ ਜਿਹੜਾ ਆ ਉਹ ਸ਼ੀਸ਼ੇ ਤੇ ਡਿੱਗੇ, ਸ਼ੀਸ਼ਾ ਪੱਥਰ ਤੇ ਡਿੱਗੇ, ਨੁਕਸਾਨ ਹੋਣਾ।
ਬਿਲਕੁਲ। ਜੀ।
ਅਕਾਲੀ ਦਲ ਦਾ ਨੁਕਸਾਨ ਉਹ 'ਚ ਹੋਣਾ ਹੀ ਹੋਣਾ ਆ, ਕਿਉਂਕਿ ਕੋਈ ਸੈਟਅਪ ਹਰਪ੍ਰੀਤ ਸਿੰਘ ਕੋਲ ਐਵੇਂ ਦਾ ਨਹੀਂ ਜਿਹਦਾ ਨੁਕਸਾਨ ਹੋਏਗਾ।
ਜੀ।
ਹਰਪ੍ਰੀਤ ਜਿਸ ਪੱਧਰ ਤੇ ਖੜੇ ਆ ਉਹਨਾਂ ਦਾ ਫਾਇਦਾ ਹੋਏਗਾ ਜਿੰਨਾ ਹੋਏਗਾ, ਅਕਾਲੀ ਦਲ ਦਾ ਜਿੰਨਾ ਹੋਣਾ ਨੁਕਸਾਨ ਹੋਣਾ ਆ।
ਬਿਲਕੁਲ।
ਤੇ ਇਹਦੇ ਵਿੱਚ ਮੈਨੂੰ ਲੱਗਦਾ ਜਿਹੜਾ ਹਰਪ੍ਰੀਤ ਸਿੰਘ ਜੀ ਨੇ, ਸਿੰਘ ਸਾਹਿਬਾਨ ਨੇ, ਉਹ ਗੇਨ ਕਰਨਗੇ, ਕਿੰਨਾ ਕਰਨਗੇ ਇਹਦੇ ਤੇ ਸਵਾਲ ਆਉਣ ਵਾਲੇ ਸਮੇਂ 'ਚ ਕੀਤਾ ਜਾ ਸਕਦਾ।
ਬਿਲਕੁਲ।
ਲੇਕਿਨ ਅਕਾਲੀ ਦਲ ਦਾ ਇਹਦੇ 'ਚ ਇਸ ਸਾਰੇ ਐਪੀਸੋਡ 'ਚ ਕੋਈ ਫਾਇਦਾ ਨਹੀਂ ਹੋਣ ਵਾਲਾ, ਉਹ ਉਹਦਾ ਉਲਟਾ ਨੁਕਸਾਨ ਹੋਣਾ, ਉਹ ਕਿੰਨਾ ਹੋਵੇ ਇਹਦੇ 'ਚ ਡਿਬੇਟ ਕੀਤੀ ਜਾ ਸਕਦੀ।
ਸਰ, 10 ਤਰੀਕ ਵਾਲੀ ਮੀਟਿੰਗ ਨੂੰ ਬਾਹਰ ਨਿਕਲ ਕੇ ਕੀ ਆ ਸਕਦਾ, ਕੀ ਉਹਨਾਂ ਦਾ ਨਤੀਜੇ ਬਾਹਰ ਆ ਸਕਦੇ ਨੇ, ਭੁੰਦੜ ਸਾਹਿਬ ਜਾਣਗੇ ਜਾਂ ਇਹ ਰੱਦ ਹੋ ਸਕਦੀ ਹੈ ਮੀਟਿੰਗ?
ਮੈਨੂੰ ਲੱਗਦਾ ਕਮੇਟੀ ਦਾ ਹੁਣ ਕੋਈ ਬਹੁਤਾ ਵਜੂਦ ਰਿਹਾ ਨਹੀਂਗਾ, ਕਿਉਂਕਿ ਕਮੇਟੀ ਜਿਸ ਮਕਸਦ ਵਾਸਤੇ ਬਣਾਈ ਗਈ ਸੀਗੀ, ਕਮੇਟੀ ਦੇ ਉਸ ਮਕਸਦ ਵਾਸਤੇ ਉਹ ਜਿਹੜੀ ਵੱਡੀ ਧਿਰ ਹੈ ਅਕਾਲੀ ਦਲ ਦੀ, ਉਹ ਹੁਣ ਇਹ ਮਨ ਬਣਾ ਚੁੱਕੀ ਹੈ ਕਿ ਅਸੀਂ ਅਕਾਲ ਤਖਤ ਦੀ ਜਿਹੜੀ ਕਮੇਟੀ ਬਣਾਈ ਹੈ ਉਹਨੂੰ ਅਸੀਂ ਪ੍ਰਵਾਨ ਨਹੀਂ ਕਰਦੇ।
ਜੀ। ਜੀ।
ਤੇ ਜਿਹੜੇ ਉਹਨਾਂ ਨੇ ਭਰਤੀ ਕਰ ਲਈ ਹੈ ਉਹਦੇ ਤੇ ਉਹ ਨਾ ਅਧਿਕਾਰ ਦੇ ਰਹੇ ਹੈ, ਜਾਂ ਤਾਂ ਉਹ ਅਧਿਕਾਰ ਦੇ ਦਿੰਦੇ ਵੀ ਇਹ ਕਮੇਟੀ ਨਿਗਰਾਨੀ ਕਰ ਲਵੇ ਜਿਹੜੀ ਕਰੀ ਹੈ, ਬਣੀ ਹੈ, ਜਿਹੜੀ ਉਹਨਾਂ ਨੇ ਭਰਤੀ ਕੀਤੀ ਹੈ ਜਾਇਜ਼ ਕੀਤੀ ਹੈ ਕਿ ਨਜਾਇਜ਼ ਕੀਤੀ ਹੈ, ਉਹਦੀ ਵੈਰੀਫਿਕੇਸ਼ਨ ਕਰੇ, ਉਹਦੇ ਵਾਸਤੇ ਅਧਿਕਾਰ ਦੇ ਨਹੀਂ ਰਹੇ।
ਜੀ।
ਤੇ ਉਹ ਫਿਰ ਮੇਰੇ ਖਿਆਲ ਕਮੇਟੀ ਦੀ ਮੀਟਿੰਗ ਹੋਏਗੀ, ਮੀਟਿੰਗ ਤੋਂ ਬਾਅਦ ਉਹ ਫੈਸਲਾ ਅਕਾਲ ਤਖਤ ਨੂੰ ਆਪਣੀ ਜਾ ਕੇ ਰਿਪੋਰਟ ਦੇ ਦੂਗੀ।
ਜੀ।
ਅਸਲ ਭੁੰਦੜ ਸਾਹਿਬ ਨੂੰ ਸੱਦਿਆ ਹੀ ਉਹਨਾਂ ਨੇ ਇਸ ਵਾਸਤੇ ਹੈ ਕਿ ਭੁੰਦੜ ਸਾਹਿਬ ਉੱਥੇ ਜਾ ਕੇ ਦੱਸਣਗੇ ਕਿ ਤੁਸੀਂ ਕਮੇਟੀ ਤੋਂ ਕੰਮ ਕਰਾਉਣਾ ਚਾਹੁੰਦੇ ਹੋ, ਸੇਵਾਵਾਂ ਕਮੇਟੀ ਦੀਆਂ ਲੈਣੀਆਂ ਚਾਹੁੰਦੇ ਹੋ ਕਿ ਨਹੀਂ ਲੈਣੀ ਚਾਹੁੰਦੇ।
ਜੀ। ਬਿਲਕੁਲ।
ਮੈਨੂੰ ਲੱਗਦਾ ਕਿ ਉਹ ਅਕਾਲੀ ਦਲ ਨੇ ਹੁਣ ਫੈਸਲਾ ਕੀਤਾ ਉਹਨਾਂ ਦੀਆਂ ਸੇਵਾਵਾਂ ਨਹੀਂ ਲੈਣੀਆਂ।
ਜੀ।
ਤੇ ਹਾਲਾਂਕਿ ਉਹ ਆਪਣੇ ਮੈਂਬਰ ਆ ਉਹਨਾਂ ਦੇ ਵਿੱਚ ਅਕਾਲੀ ਦਲ ਦੇ, ਚਾਹੇ ਇਆਲੀ ਜੀ ਨੇ, ਚਾਹੇ ਝੁੰਦਾ ਸਾਹਿਬ ਨੇ, ਚਾਹੇ ਹੋਰ ਨੇ, ਤੇ ਉਹ ਆਪਣੇ ਮੈਂਬਰਾਂ ਦੀ ਵੀ ਗੱਲ ਇਸ ਵਕਤ ਅਕਾਲੀ ਦਲ ਸੁਣਨ ਲਈ ਤਿਆਰ ਨਹੀਂ ਹੈਗਾ।
ਜੀ।
ਤੇ ਹੁਣ ਉਹਨਾਂ ਕੋਲ ਰਸਤਾ ਇਹੀ ਬਚਿਆ ਕਿ ਅਕਾਲ ਤਖਤ ਦੁਆਰਾ ਇਹ ਰਿਪੋਰਟ ਜਾਏਗੀ। ਅੱਗੇ ਇਹ ਵਕਤ ਦੱਸੇਗਾ ਕਿ ਹਾਲੇ ਜਿਹੜੀਆਂ ਅਫਵਾਹਾਂ ਇਹ ਵੀ ਨੇ ਕਿ ਹੋ ਸਕਦਾ ਕਿ ਸ਼੍ਰੋਮਣੀ ਕਮੇਟੀ ਦੀ ਜਿਹੜੀ ਮੀਟਿੰਗ ਹੋਣੀ ਹੈ ਉਹਦੇ ਵਿੱਚ ਅਕਾਲ ਤਖਤ ਦਾ ਰਘਬੀਰ ਸਿੰਘ ਜੀ ਨੂੰ ਬਦਲ ਦਿੱਤਾ ਜਾਵੇ, ਤੇ ਇਹ ਵੀ ਹੋ ਸਕਦਾ ਹੈ ਤੇ ਉਹ ਆਪਣੀ ਮਨਪਸੰਦ ਕੋਈ ਜਥੇਦਾਰ ਬਣਾ ਕੇ ਉਹਦੇ ਤੋਂ ਕੋਈ ਫੈਸਲਾ ਕਰਵਾ ਲੈਣ।
ਓਕੇ। ਜੀ ਕਰਵਾ ਸਕਦੇ ਜੀ।
ਹਾਂ, ਤੇ ਇਹ ਇੱਧਰ ਵੀ ਹੋ ਸਕਦਾ ਹੈ ਇੱਧਰ ਵੀ ਵਧਿਆ ਜਾਏ, ਲੇਕਿਨ ਇਹਦੇ ਨਾਲ ਜੋ ਮਰਜ਼ੀ ਕਰ ਲੈਣ, ਆਫਟਰ ਆਲ ਨੁਕਸਾਨ ਅਕਾਲੀ ਦਲ ਦਾ ਹੋਣਾ ਹੀ ਹੋਣਾ।
ਬਿਲਕੁਲ।
ਸਿਆਸੀ ਤੌਰ ਤੇ ਉਹਨਾਂ ਦਾ ਗ੍ਰਾਫ ਹੋਰ ਡਿੱਗੇਗਾ ਥੱਲੇ।
ਜੀ, ਸੋ 10 ਤਰੀਕ ਨੂੰ ਹੀ ਪਤਾ ਲੱਗੂਗਾ ਕੀ ਮੀਟਿੰਗ ਵਿੱਚੋਂ ਨਿਕਲ ਕੇ ਆਂਦਾ। ਸੋ ਫਿਲਹਾਲ ਲਈ ਧੰਨਵਾਦ ਤੁਹਾਡਾ, thank you sir.